ਵੀ ਆਉਣ ਦਾ ਸਾਜ਼ ਆ ਸਾਰੇ ਪਿਆ ਇੱਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਵੀ ਕਈ ਵੇਖੇ ਮੈਂ ਸ਼ੂਗਰ ਦੇ ਉਹ ਇੰਟਰਵਿਊਆਂ ਪਾਈਆਂ ਹੁੰਦੀਆਂ, ਤੇ ਮੈਂ ਥੱਲੇ ਕਮੈਂਟ ਕਰ ਦਿੰਦਾ ਵੀ ਮੈਂ ਇਸ ਤਰ੍ਹਾਂ ਦਵਾਈ ਛੱਡੀ ਹੈ, ਔਰ ਮੈਨੂੰ ਬਹੁਤ ਪੁੱਛਦੇ ਵੀ ਕੀ ਖਾਂਦਾ, ਕੀ ਛੱਡਿਆ। ਹੁਣ ਇੱਦਾਂ ਲਿਖਣ ਨੂੰ ਉੱਥੇ ਹੁਣ ਬਹੁਤ ਚਿਰ ਲੱਗਦਾ ਨਾ, ਅਜੇ ਕੋਈ ਉੱਦਾਂ ਦਾ ਆਪਸ਼ਨ ਨਹੀਂ, ਬੰਦਾ ਇੱਦਾਂ ਦੱਬੇ ਤਾਂ ਭਰ ਦੇਵੇ ਆਵਾਜ਼ ਨਾਲ। ਗੁਰਮੁਖ ਪਿਆਰੇ, ਮੈਨੂੰ ਜਿਵੇਂ ਬਹੁਤ ਸਾਰੇ ਅੱਜ ਕੱਲ੍ਹ ਸ਼ੂਗਰ ਦੇ ਮਰੀਜ਼ ਨੇ, ਤੇ ਮੈਨੂੰ ਹਾਰਟ ਅਟੈਕ ਤੋਂ ਦੋ ਹਜ਼ਾਰ ਦਸ 'ਚ ਹੋ ਗਿਆ ਸੀ, ਤੇ ਜਾਂ ਤਾਂ ਉਹਦੀ ਸਾਈਡ ਇਫੈਕਟ ਹੋ ਗਿਆ ਦਵਾਈਆਂ ਦੇ ਜਾਂ ਕਿਸ ਤਰ੍ਹਾਂ ਲਾ ਲਓ, ਅੱਜ ਤੋਂ ਪੰਜ ਕੁ ਸਾਲ ਪਹਿਲਾਂ ਸ਼ੂਗਰ ਹੋ ਗਈ। ਤੇ ਮੈਨੂੰ ਹੌਲੀ ਹੌਲੀ ਕਰਕੇ ਤਿੰਨ ਪੰਜ ਸੌ ਮਿਲੀਮੀਟਰ ਦੀ ਇੱਕ ਗੋਲੀ ਤੋਂ ਤਿੰਨ ਲੱਗ ਗਈਆਂ ਸੀ, ਪੰਦਰਾਂ ਸੌ ਮਿਲੀਲੀਟਰ ਮਿਲੀ ਉਹ ਮੈਂ ਖਾਂਦਾ ਸੀ ਰੋਜ਼ ਤਿੰਨ ਗੋਲੀਆਂ। ਔਰ ਮੇਰੀ ਸ਼ੂਗਰ ਜਦੋਂ ਚੈੱਕ ਕਰਾਈ ਦੀ ਸੀ ਸੱਤ ਪੁਆਇੰਟ ਨੌਂ, ਅੱਠ ਪੁਆਇੰਟ ਸਾਢੇ ਅੱਠ। ਫਿਰ ਮੈਂ ਹੌਲੀ ਹੌਲੀ ਇਹ 'ਤੇ ਖੋਜ ਕਰਨੀ ਸ਼ੁਰੂ ਕੀਤੀ ਵੀ ਸ਼ੂਗਰ ਵੱਧਦੀ ਕਾਹਦੇ ਨਾਲ। ਉਹ ਮੈਂ ਬਾਅਦ 'ਚ ਗੱਲ ਕਰਦਾ, ਪਰ ਸ਼ੂਗਰ ਦਾ ਮੇਨ ਫੈਕਟਰ ਜਿਹੜਾ ਮੈਂ ਮੈਨੂੰ ਲੱਗਿਆ ਵੀ ਵੀ ਅਸਲ ਕਾਰਨ ਪਹਿਲਾਂ ਆਹ ਹੁੰਦਾ ਸ਼ੂਗਰ ਦਾ, ਉਹ ਹੈ ਤੁਹਾਡਾ ਲਿਵਰ। ਬਹੁਤ ਸਾਰੇ ਜੀਵਾਂ ਨੇ ਜਦੋਂ ਸ਼ੂਗਰ ਹੁੰਦੀ ਉਹ ਸਮਝਦੇ ਪੈਨਕ੍ਰੀਆ ਖਰਾਬ ਹੋ ਗਈ ਤੇ ਬਸ ਹੁਣ ਨਹੀਂ ਇਹ ਠੀਕ ਹੋਣੀ, ਪਰ ਬਾਹਲੀ ਵਾਰੀ ਪੈਨਕ੍ਰੀਆ ਨਹੀਂ ਖਰਾਬ ਹੋਈ ਹੁੰਦੀ, ਤੁਹਾਡਾ ਲਿਵਰ ਅਪਸੈਟ ਹੋਇਆ ਹੁੰਦਾ। ਲਿਵਰ ਦੇ ਕੋਈ ਪੁਆਇੰਟ ਨੇ ਦੋ, ਇੱਕ ਨੌਂ ਤੋਂ ਛਿਆਲੀ ਤੱਕ ਰਹਿਣਾ ਚਾਹੀਦਾ ਹੈ ਤੇ ਇੱਕ ਛੇ ਤੋਂ ਸ਼ਾਇਦ ਛੱਤੀ ਕੁ ਤੱਕ। ਕਈਆਂ ਦੇ ਤਾਂ ਬਹੁਤ ਚਾਰ ਪੰਜ ਸੌ ਉੱਪਰ ਹੋ ਜਾਂਦਾ ਹੈ, ਤਿੰਨ ਸੌ ਮੈਂ ਪਿਛਲੀ ਵਾਰੀ ਮਿਲਿਆ ਇੱਕ ਗੁਰਮੁਖ, ਉਹਦਾ ਸਾਢੇ ਚਾਰ ਸੌ, ਠੀਕ ਹੈ ਨਾ। ਤੇ ਮੇਰੇ ਜਿੱਦਾਂ ਡੇਢ ਕੁ ਸੌ ਹੋ ਗਿਆ ਸੀ। ਫਿਰ ਮੈਨੂੰ ਉੱਥੋਂ ਪਤਾ ਲੱਗਾ ਕਿ ਜਿਹੜਾ ਸ਼ੂਗਰ ਹੈ ਇਹ ਲਿਵਰ ਪਹਿਲਾਂ ਜਦੋਂ ਅਪਸੈਟ ਹੁੰਦਾ ਨਾ ਉਦੋਂ ਸੁੱਟਦਾ, ਕਿਉਂਕਿ ਲਿਵਰ ਅੱਜ ਕੱਲ੍ਹ ਖੁਰਾਕਾਂ ਇੱਦਾਂ ਦੀਆਂ ਨੇ ਤੇ ਲਿਵਰ ਸਫਾਈ ਕਰਦੇ ਨਹੀਂ ਆਪਾਂ। ਲਿਵਰ ਇੱਕ ਮੇਨ ਪਾਰਟ ਆ ਤੁਹਾਡੇ ਸਰੀਰ ਦਾ, ਜਿਹਦੀ ਸਫਾਈ ਕਰਨੀ ਬੜੀ ਜ਼ਰੂਰੀ ਹੈ, ਠੀਕ ਹੈ ਨਾ। ਜ਼ਿਆਦਾ ਨਹੀਂ ਤਾਂ ਹਫ਼ਤੇ 'ਚ ਇੱਕ ਜਾਂ ਦੋ ਵਾਰੀ ਤਾਂ ਕਰ ਹੀ ਸਕਦੇ ਹਾਂ। ਹੁਣ ਜਦੋਂ ਲਿਵਰ ਅਪਸੈਟ ਹੁੰਦਾ ਹੈ, ਉਹ ਸ਼ੂਗਰ ਵਾਧੂ ਸੁੱਟੀ ਜਾਂਦਾ ਉਹਦੇ, ਉਹਨੂੰ ਪਤਾ ਨਹੀਂ ਰਹਿੰਦਾ ਵੀ ਇਹਨੂੰ ਸ਼ੂਗਰ ਚਾਹੀਦੀ ਕਿ ਨਹੀਂ। ਆਮ ਤੌਰ 'ਤੇ ਕੀ ਹੁੰਦੀ, ਕਿਉਂਕਿ ਮੈਂ ਚਿੱਪ ਲਾ ਕੇ ਚਿੱਪ ਲਾ ਕੇ ਐਪ ਪਾਈ ਆ, ਮੈਨੂੰ ਇੱਥੋਂ ਪਤਾ ਲੱਗਾ ਵੀ ਇਹ ਕੀ ਰੀਜਨ। ਮੈਂ ਇੱਥੋਂ ਉੱਠ ਕੇ ਤੁਰਾਂ ਤੇ ਮੈਨੂੰ ਲਿਵਰ ਨੇ ਥੋੜ੍ਹੀ ਜਿਹੀ ਸ਼ੂਗਰ ਦੇ ਦੇਣੀ, ਮੈਂ ਖਾਧੀ ਤਾਂ ਹੈ ਹੀ ਨਹੀਂ, ਉਹ ਕਿੱਥੋਂ ਆ ਗਈ? ਥੋੜ੍ਹੇ ਜਿਹੇ ਪੁਆਇੰਟ ਉੱਪਰ ਕਰ ਦੇਣੇ। ਜੇ ਮੈਂ ਰਾਤ ਨੂੰ ਸੁੱਤਾ, ਬੈੱਡ ਤੇ ਪਿਆ ਪਿਆ ਵੇਖਾਂ, ਜੇ ਨੱਬੇ ਆ ਤੇ ਜਦੋਂ ਉੱਠ ਕੇ ਤੁਰਦਾ ਇੱਕ ਸੌ ਵੀਹ ਪੱਚੀ ਤੱਕ ਹੋ ਜਾਂਦੀ ਬਿਨਾਂ ਖਾਧੇ ਤੋਂ। ਉਹ ਤੁਹਾਡਾ ਲਿਵਰ ਹੈ ਜਿਹੜਾ, ਉਹਨੂੰ ਪਤਾ ਲੱਗ ਜਾਂਦਾ ਇਹਨੂੰ ਹੁਣ ਐਨਰਜੀ ਚਾਹੀਦੀ, ਉਹ ਦੇ ਦਿੰਦਾ। ਤੇ ਜਦੋਂ ਅਪਸੈਟ ਹੋ ਜਾਂਦਾ, ਫਿਰ ਉੱਦਾਂ ਹੀ ਸਿੱਟੀ ਜਾਂਦਾ ਆਵਾਗੌਣ ਹੀ, ਫਿਰ ਉਹਨੂੰ ਪਤਾ ਨਹੀਂ ਰਹਿੰਦਾ। ਜਦੋਂ ਕੋਈ ਬੰਦਾ ਕਮਲਾ ਹੋ ਜਾਂਦਾ ਨਾ, ਆਵਾਗੌਣ ਖਾਈ ਜਾਂਦਾ, ਆਵਾਗੌਣ ਭੱਜੀ ਫਿਰਦਾ, ਇੱਦਾਂ ਲਿਵਰ ਜਿਹੜਾ ਹੋ ਜਾਂਦਾ। ਸਭ ਤੋਂ ਪਹਿਲਾਂ ਆਪਣੇ ਲਿਵਰ ਦੀ ਸਫਾਈ ਕਰੋ। ਜਿਹੜਾ ਵਿਨੇਗਰ ਹੁੰਦਾ ਨਾ, ਵਿਨੇਗਰ, ਸਵੇਰੇ ਉੱਠ ਕੇ ਉਹਦਾ ਇੱਕ ਚਮਚਾ ਤੇ ਇੱਕ ਰਾਤ ਨੂੰ ਸੌਣ ਲੱਗੇ ਇੱਕ ਚਮਚਾ, ਜਾਂ ਰੋਟੀ ਤੋਂ ਥੋੜ੍ਹਾ ਚਿਰ ਬਾਅਦ ਇੱਕ ਚਮਚਾ ਪੀ ਲਓ। ਦੂਜਾ ਇੱਕ ਇਮਲੀ ਤੇ ਸੁੱਕੇ ਆਲੂ ਬੁਖਾਰੇ, ਦੋ ਸੁੱਕੇ ਆਲੂ ਬੁਖਾਰੇ, ਓਨੀ ਕੁ ਇਮਲੀ, ਵਿੱਚ ਕਾਲਾ ਲੂਣ ਪਾ ਕੇ ਰਾਤ ਨੂੰ ਭਿਉਂ ਦਿਓ ਤੇ ਸਵੇਰ ਨੂੰ ਉਹਦੇ ਵਿੱਚ ਥੋੜ੍ਹਾ ਜਿਹਾ ਗੁੜ ਤੇ ਥੋੜ੍ਹਾ ਜਿਹਾ ਅਨਾਰਦਾਣੇ ਦਾ ਪਾਊਡਰ ਪਾ ਕੇ ਪੀ ਲਓ। ਹਫ਼ਤੇ 'ਚ ਦੋ ਵਾਰੀ ਕਰੋ ਇਹ। ਤੇ ਜਿਹਦਾ ਲਿਵਰ ਜ਼ਿਆਦਾ ਖਰਾਬ ਆ, ਉਹ ਭਾਈ ਅਨਾਰਦਾਨਾ ਗੁੜ ਛੱਡ ਕੇ ਤੇ ਬਾਕੀ ਲੂਣ, ਕਾਲਾ, ਇਮਲੀ ਤੇ ਆਲੂ ਬੁਖਾਰੇ ਦਾ ਪਾਣੀ ਰੋਜ਼ ਹੀ ਪੀਓ ਤੇ ਰੋਜ਼ ਹੀ ਕਰੋ ਉਹਦਾ ਸੇਵਨ। ਤੇ ਤੀਜਾ ਇੱਕ ਕੁਟਕੀ ਕੈਪਸੂਲ ਮਿਲਦੇ ਨੇ, ਉਹਦੀਆਂ ਜੜ੍ਹਾਂ ਮਿਲਦੀਆਂ ਨੇ, ਉਹਨੂੰ ਪੀ ਲਓ। ਕੈਪਸੂਲ ਵੀ ਮਿਲ ਜਾਂਦੇ ਨੇ ਐਮਾਜ਼ਾਨ ਤੋਂ, ਉਹ ਖਾ ਲਓ ਇੱਕ, ਠੀਕ ਹੈ ਨਾ? ਉਹ ਲਿਵਰ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ। ਪਹਿਲਾਂ ਲਿਵਰ ਠੀਕ ਕਰੋ, ਦੂਜੀ ਚੀਜ਼ ਤੁਹਾਡੀ ਬਾਅਦ ਚ ਠੀਕ ਹੋਣੀ, ਠੀਕ ਹੈ ਨਾ? ਤੇ ਮੇਰੇ ਲਿਵਰ ਦੇ ਹੁਣ ਪੁਆਇੰਟ ਜੇ ਤੁਸੀਂ ਜਿਹੜਾ ਛੇ ਤੋਂ ਛਿਆਲੀ ਤੱਕ ਆ, ਉਹਦੇ ਆਏ ਵੀਹ ਕੁ ਦਿਨ ਹੋਏ ਟੈਸਟ ਹੋਏ ਨੂੰ ਪੱਚੀ, ਤੇ ਜਿਹੜਾ ਛੇ ਤੋਂ ਛੱਤੀ ਤੱਕ ਆ ਉਹਦੇ ਆਏ ਬਾਈ। ਇੱਕ ਬੱਚੇ ਵਰਗਾ ਜਿੱਦਾਂ ਲਿਵਰ ਹੁੰਦਾ ਇਹੋ ਜਿਹਾ ਹੋ ਗਿਆ। ਤੇ ਹੁਣ ਉਹ ਸ਼ੂਗਰ ਆਵਾਗੌਣ ਸੁੱਟਣੋਂ ਹਟ ਗਿਆ, ਸ਼ੂਗਰ ਮੇਰੀ ਸਟੈਬਲਿਸ਼ ਰਹਿਣ ਲੱਗ ਪਈ। ਸਟੈਬਲ ਉਦੋਂ ਨਹੀਂ ਰਹਿੰਦੀ ਜਦੋਂ ਤੁਹਾਡਾ ਲਿਵਰ ਖਰਾਬ। ਹੁਣ ਦੂਜੀ ਗੱਲ ਆ ਗਈ ਵੀ ਮੈਂ ਸਾਲ ਪਹਿਲਾਂ ਤਿੰਨ ਗੋਲੀਆਂ ਤਿੰਨੇ ਛੱਡਤੀਆਂ, ਸਿਰਫ ਤਿੰਨ ਦਿਨ ਦੇ ਵਿੱਚ ਛੱਡਤੀਆਂ। ਉਹ 'ਚ ਮੈਨੂੰ ਪਤਾ ਲੱਗਾ ਵੀ ਜੇ ਕਾਰਬ ਤੁਸੀਂ ਪਾਉਂਦੇ ਹੋ ਤੇ ਫਿਰ ਸ਼ੂਗਰ ਵੱਧਦੀ ਆ। ਆਪਾਂ ਇਕੱਲਾ ਮਿੱਠੇ ਨੂੰ ਤੇ ਖੰਡ ਨੂੰ ਸਮਝਦੇ ਸ਼ੂਗਰ। ਬਿਲਕੁਲ ਮਿੱਠਾ ਛੱਡਤਾ, ਬਿਲਕੁਲ ਮੈਂ ਦੁੱਧ ਛੱਡਤਾ ਡੇਅਰੀ, ਬਿਲਕੁਲ ਇਕੱਲੇ ਆਟੇ ਦੀ ਰੋਟੀ ਖਾਣੀ ਛੱਡਤੀ, ਠੀਕ ਹੈ ਨਾ? ਹੁਣ ਤੁਸੀਂ ਕਹੋਗੇ ਫਿਰ ਖਾਂਦਾ ਕੀ ਆ? ਮੈਂ ਅੱਗੇ ਨਾਲੋਂ ਵਧੀਆ ਖਾਣਾ ਖਾਂਦਾ, ਅੱਗੇ ਨਾਲੋਂ ਜ਼ਿਆਦਾ ਹੈਲਦੀ ਤੰਦਰੁਸਤ ਹਾਂ। ਭਾਰ ਮੇਰਾ ਆਪਣੇ ਆਪ ਹੀ ਕਾਰਬ ਛੱਡਣ ਦੇ ਨਾਲ ਪੰਦਰਾਂ ਵੀਹ ਪਾਉਂਡ ਘਟ ਗਿਆ। ਵੈਸੇ ਤਾਂ ਮੇਰੀ ਐਕਸਰਸਾਈਜ਼ ਵੀ, ਮੈਂ ਤੁਰਨ ਜਾਂਦਾ ਰੋਜ਼ ਤੇ ਵੇਟ ਲਿਫਟਿੰਗ ਵੀ ਮੇਰੇ ਰੱਖੀ ਪਿੱਛੇ ਵੀ ਕਰ ਲੈਂਦਾ।
ਤੇ ਦੂਸਰਾ ਮੈਂ ਖਾਣਾ ਕੀ ਸ਼ੁਰੂ ਕੀਤਾ ਹੁਣ ਇਹ ਪੁੱਛੋ, ਠੀਕ ਹੈ ਨਾ? ਇੱਥੇ ਬਦਾਮਾਂ ਦਾ ਦੁੱਧ ਮਿਲ ਜਾਂਦਾ ਅਨਸਵੀਟਡ, ਠੀਕ ਹੈ ਨਾ? ਇੱਕ ਮੈਂ ਉਹ ਦੁੱਧ ਦੀ ਜਗ੍ਹਾ ਦੁੱਧ, ਉਹ 'ਚ ਜ਼ਿਆਦਾ ਕੈਲਸ਼ੀਅਮ ਹੈ ਸਗੋਂ, ਤੇ ਉਹਦੇ ਵਿੱਚ ਸਾਡੇ ਕਰੀਮ ਮਿਲ ਜਾਂਦੀ ਇੱਥੋਂ ਜ਼ੀਰੋ ਕਾਰਬ ਜ਼ੀਰੋ ਸ਼ੂਗਰ, ਉਹ ਪਾ ਕੇ ਵਿੱਚ ਉਹਨੂੰ ਮਾਈਕ੍ਰੋਵੇਵ 'ਚ ਦੋ ਢਾਈ ਤਿੰਨ ਮਿੰਟ ਉਬਾਲਾ ਦੇਣਾ, ਤੇ ਵਿੱਚ ਮੈਂ ਇੰਸਟੈਂਟ ਕਾਫੀ ਮੈਂ ਬਹੁਤ ਵਧੀਆ ਰੱਖੀ ਆਪਣੇ ਲਈ। ਦੂਸਰੀ ਉਹਦਾ ਨਾਂ ਨੈਸਕੈਫ ਗੋਲਡ ਕਾਫੀ, ਉਹਦਾ ਚਮਚਾ ਵਿੱਚ ਪਾ ਕੇ ਉਹ ਪੀ ਲਈਦਾ। ਉਹ ਚਾਹ ਦੇ ਐਵੇਂ ਉਬਾਲੇ ਦੇਈ ਜਾਓ ਤੇ ਉਹ ਦੋ ਮਿੰਟ ਲੱਗਦੇ ਤਿੰਨ ਤੁਹਾਨੂੰ ਬਣਾਉਣ ਨੂੰ, ਤੇ ਉਹ ਟੇਸਟ ਬੜਾ ਵਧੀਆ ਬਣਦਾ ਉਹਦਾ, ਠੀਕ ਹੈ ਨਾ? ਪਹਿਲਾਂ ਤਾਂ ਮੈਂ ਵੈਸੇ ਬਲੈਕ ਕਾਫੀ ਪੀਂਦਾ ਰਿਹਾ, ਹੁਣ ਮੈਂ ਇਹ ਪੀਂਦਾ। ਪਹਿਲਾਂ ਬਲੈਕ ਪੀਓ ਥੋੜ੍ਹਾ ਚਿਰ, ਦੋ ਤਿੰਨ ਮਹੀਨੇ, ਤਾਂ ਕਿਉਂਕਿ ਤੁਹਾਡੇ ਬਲੱਡ 'ਚੋਂ ਬਿਲਕੁਲ ਸ਼ੂਗਰ ਦਾ ਪੱਤਾ ਸਾਫ਼ ਹੋ ਜਾਏ, ਕਿਉਂਕਿ ਪਹਿਲਾਂ ਪਹਿਲਾਂ ਜੇ ਮਾੜੀ ਜਿਹੀ ਚੀਜ਼ ਖਾਣ ਵਧੂਗੀ ਤਾਂ ਹੁਣ ਮੈਂ ਕੋਈ ਚੀਜ਼ ਖਾ ਲਵਾਂ ਇੱਦਾਂ ਵੱਧਦੀ ਨਹੀਂ ਬਾਹਲੀ ਛੇਤੀ, ਠੀਕ ਹੈ ਨਾ? ਔਰ ਬ੍ਰੇਕਫਾਸਟ ਜਿਹੜਾ ਵੈਜ ਹੀ ਹੈ ਨਾ, ਉਹਦੇ ਵਾਸਤੇ ਤੇ ਜਿਵੇਂ ਬਿਨਾਂ ਕਾਰਬ ਤੋਂ ਜਿਹੜੀਆਂ ਚੀਜ਼ਾਂ ਦੇ ਬਣੇ ਸੀਰੀਅਲ ਮਿਲ ਜਾਂਦੇ ਨੇ, ਜਾਂ ਉਹ ਲੈ ਲਓ, ਉਸੇ ਦੁੱਧ 'ਚ ਪਾ ਕੇ ਪੀ ਲਓ, ਠੀਕ ਹੈ ਨਾ? ਤੇ ਜਾਂ ਤੁਸੀਂ ਬਦਾਮ ਪੀ ਲਓ ਰਾਤ ਨੂੰ ਨਿੰਬੂ ਦੇ ਪਾਣੀ 'ਚ। ਤੇ ਕਈ ਤਾਂ ਇੱਦਾਂ ਕਰਦੇ ਨੇ, ਚੌਂਹਠ ਬਦਾਮ ਭਿਉਂ ਲਏ ਤੇ ਅੱਠਾਂ ਦਿਨਾਂ ਬਾਅਦ ਉਹ ਖਾਣੇ ਸ਼ੁਰੂ ਕਰ ਦਿੰਦੇ ਨੇ, ਤੇ ਉਹ ਦਿਨ ਚੌਂਹਠ ਬਦਾਮ ਅਗਲੇ ਭਿਉਂ ਦਿੰਦੇ ਨੇ, ਉਹਦੇ ਨਾਲ ਕਹਿੰਦੇ ਸ਼ੂਗਰ ਕਹਿੰਦੇ ਉੱਡੀ ਜਾਂਦੀ। ਮੈਂ ਸ਼ੁਰੂ ਕੀਤੇ ਆ ਉਹ। ਤੇ ਤੁਸੀਂ ਸ਼ਾਮ ਨੂੰ ਭਿਉਂ ਬਦਾਮ ਦਸ ਬਾਰਾਂ ਤੇ ਸਵੇਰ ਨੂੰ ਛਿੱਲ ਕੇ ਖਾ ਲਓ, ਬ੍ਰੇਕਫਾਸਟ ਹੋ ਗਿਆ। ਤੇ ਜਿਹੜਾ ਦੂਸਰਾ ਉਹ ਤੁਸੀਂ ਆਂਡੇ ਫਾਰਮੀ ਵੀ ਵੈਸੇ ਤਾਂ ਮਿਲ ਜਾਂਦੇ ਨੇ, ਉਹ ਦੋ ਤਿੰਨ ਆਂਡੇ ਆਮਲੇਟ ਬਣਾਓ, ਨਾਲ ਉਹ ਖਾ ਲਓ ਜਿਹੜਾ ਖਾ ਲੈਂਦਾ। ਤੇ ਦੂਸਰਾ ਮੈਂ ਸ਼ੁਰੂ ਕੀਤਾ ਗਿਆਰਾਂ ਕੁ ਵਜੇ ਇੰਨਾ ਸਾਰਾ ਸੈਲਡ ਮੈਂ ਕੱਟਦਾ, ਬੰਦ ਗੋਭੀ ਦਾ ਤੇ ਖੀਰੇ ਦਾ, ਬਰੀਕ ਬਰੀਕ ਕੱਟ ਕੇ ਉਹ 'ਚ ਕੋਈ ਨਾ ਕੋਈ ਕਰੀਮ ਪਾ ਕੇ, ਲੂਣ ਮਿਰਚ ਮਸਾਲਾ ਪਾ ਕੇ ਤੇ ਵਿੱਚ ਕਈ ਵਾਰੀ ਪਨੀਰ ਪਾ ਲਈਦਾ। ਉਹ ਸੈਲਡ ਇੰਨਾ ਸਵਾਦ ਲੱਗਦਾ, ਆਪਾਂ ਉਹ ਸੈਲਡ ਸ਼ਹਿਰੋਂ ਖਾਣ ਜਾਂਦੇ ਹਾਂ ਮੁੱਲ ਦਾ, ਤੇ ਘਰੇ ਹੀ ਇੰਨਾ ਵਧੀਆ ਬਣਦਾ, ਛੱਡ ਗੱਲ ਦੇ। ਉਹ ਸੈਲਡ ਖਾਓ, ਉਹ ਸੈਲਡ ਨਾਲ ਮੇਰੀਆਂ ਗੋਲੀਆਂ ਛੁੱਟਦੀਆਂ ਜਾਂਦੀਆਂ ਨੇ, ਮੇਰੀ ਬਲੱਡ ਪ੍ਰੈਸ਼ਰ ਦੀ ਗੋਲੀ ਅੱਧੀ ਰਹਿ ਗਈ, ਠੀਕ ਹੈ ਨਾ? ਤੇ ਉਦੋਂ ਬਾਅਦ ਜਿਹੜੀ ਰੋਟੀ ਖਾਣੀ, ਪਹਿਲਾਂ ਤਾਂ ਮੈਂ ਰੋਟੀ ਛੱਡਤੀ ਸੀ ਬਿਲਕੁਲ ਤਾਂ ਕਿ ਇੱਕ ਵਾਰੀ ਕਲੀਨ ਹੋ ਜਾਏ। ਹੁਣ ਮੈਂ ਰੋਟੀ ਖਾਂਦਾ ਬਦਾਮਾਂ ਦਾ ਆਟਾ, ਛੋਲਿਆਂ ਦਾ ਆਟਾ ਤੇ ਹੋਲ ਵੀਟ ਦਾ ਆਟਾ, ਠੀਕ ਹੈ ਨਾ? ਉਹਦੇ ਵਿੱਚ ਤੁਸੀਂ ਤਿੰਨੇ ਚੀਜ਼ਾਂ ਇੱਕੋ ਜਿਹੀਆਂ ਪਾ ਲਓ ਜਾਂ ਕਣਕ ਦਾ ਥੋੜਾ ਘੱਟ ਵੀ ਪਾ ਲਓ, ਚੱਲ ਜਾਂਦਾ। ਉਹਦੀਆਂ ਦੋ ਰੋਟੀਆਂ ਬਣਾ ਕੇ ਸਬਜ਼ੀ ਕਿਸੇ ਦਾਲ ਨਾਲ ਖਾ ਲਓ, ਠੀਕ ਹੈ ਨਾ? ਤੇ ਰਾਤ ਨੂੰ ਮੈਂ ਖਾਣਾ ਕੱਲੀ ਸਬਜ਼ੀ ਤੇ ਨਾਲ ਖਾਣਾ ਜਦੋਂ ਚਾਰ ਪੰਜ ਵਜੇ ਸਨੈਕ ਦੇ ਤੌਰ ਤੇ ਮੈਂ ਰਲਾ ਕੇ ਰੱਖਿਆ ਮੂੰਗਫਲੀ, ਬਦਾਮ, ਕਾਜੂ, ਛੋਲੇ, ਇਹ ਸਾਰੀਆਂ ਚੀਜ਼ਾਂ, ਤੇ ਇਹਦੇ ਇੱਕ ਮੁੱਠ ਖਾ ਲਈਦੀ ਆ। ਬਣਿਆ ਨਾ ਕਿੰਨਾ ਵਧੀਆ ਖਾਣਾ ਫੂਡ। ਤੇ ਇਹਦੇ ਨਾਲ ਭਾਈ ਤਿੰਨੇ ਗੋਲੀਆਂ ਛੱਡੀਆਂ, ਮੈਂ ਗੋਲੀ ਨਹੀਂ ਖਾਂਦਾ, ਦਵਾਈ ਕੋਈ ਨਹੀਂ ਖਾਂਦਾ। ਵਿਆਹ ਸ਼ਾਦੀ ਦੇ ਕਿਤੇ ਜਾਈਏ ਤਾਂ ਉੱਥੇ ਮੈਂ ਪਕੌੜੇ ਵੀ ਖਾ ਲੈਂਦਾ ਤੇ ਜਲੇਬੀ ਵੀ ਖਾ ਲੈਂਦਾ, ਹੁਣ ਉਹ ਮੈਨੂੰ ਇੰਨੀ ਤੰਗ ਨਹੀਂ ਕਰਦੀ, ਠੀਕ ਹੈ ਨਾ? ਇਹ ਕਦੀ ਕਦੇ ਪੰਦਰਾਂ ਕੁ ਦਿਨ ਜੀ ਕਰੇ, ਮੈਂ ਜਲੇਬੀ ਦਾ ਸ਼ੌਕੀਨ ਹਾਂ, ਖਾ ਲੈਂਦਾ। ਤੇ ਇਸ ਤਰ੍ਹਾਂ ਭਾਈ ਮੈਂ ਤਿੰਨੇ ਗੋਲੀਆਂ ਜਿਹੜੀਆਂ ਉਹ ਛੱਡਤੀਆਂ। ਇਹ ਤੁਹਾਡੇ ਤੇ ਡਿਪੈਂਡ ਕਰਦਾ, ਚੇਂਜ ਹੀ ਕਰਨਾ, ਮਿੱਠਾ ਛੱਡ ਕੇ। ਮਿੱਠਾ ਹੁਣ ਮੇਰਾ ਖਾਣ ਨੂੰ ਰੂਹ ਹੀ ਨਹੀਂ ਕਰਦੀ। ਜੇ ਕਿਤੇ ਕੋਈ ਚਾਹ ਫੜਾ ਦੇਵੇ ਨਾ ਬਦੋ ਬਦੀ ਮਿੱਠੇ ਵਾਲੀ, ਉਹ ਮੈਨੂੰ ਇੰਨੀ ਮਿੱਠੀ ਲੱਗਦੀ ਹੈ, ਰੂਹ ਹੀ ਨਹੀਂ ਕਰਦੀ ਘੁੱਟ ਭਰਨ ਨੂੰ। ਚੇਂਜ ਹੋ ਗਿਆ ਨਾ ਟੇਸਟ। ਤੇ ਜਿਹੜਾ ਮੈਂ ਹੁਣ ਖਾ ਲੈਣਾ ਫੂਡ, ਇਹਦਾ ਮੈਨੂੰ ਟੇਸਟ ਹੀ ਬੜਾ, ਕੌਫੀ ਸਵਾਦ ਹੀ ਇੰਨੀ ਲੱਗਦੀ ਬਹੁਤ ਜ਼ਿਆਦਾ। ਇਸ ਤਰ੍ਹਾਂ ਭਾਈ ਜਿਹੜੀ ਦਵਾਈ ਉਹਦੇ ਸਾਈਡ ਇਫੈਕਟ ਬਹੁਤ ਨੇ, ਉਹ ਛੱਡਣੀ ਹੈ ਤੁਸੀਂ ਤੇ ਸੌਖਾ ਹੀ ਤਰੀਕਾ, ਕਿਸੇ ਦਵਾਈ ਦੀ ਤੁਹਾਨੂੰ ਲੋੜ ਨਹੀਂ। ਤੇ ਦੂਸਰਾ ਪੈਨਕ੍ਰੀਆ ਜਿਹੜੀ ਆ ਉਹ ਖਰਾਬ ਨਹੀਂ ਬਿਲਕੁਲ ਹੋਈ ਹੁੰਦੀ, ਉਹਦੇ ਕਰੋੜਾਂ ਹੀ ਸੈੱਲ ਨੇ, ਉਹ ਚੋਂ ਕਾਫੀ ਸੈੱਲ ਮਰ ਜਾਂਦੇ ਨੇ ਜਿਹੜੇ ਇਨਸੂਲੇਸ਼ਨ ਪੈਦਾ ਉਹ ਨਹੀਂ ਕਰਦੇ ਜਿੰਨੀ ਚਾਹੀਦੀ ਹੁੰਦੀ। ਤੇ ਉਹਦੇ ਸੈੱਲਾਂ ਬਣਾਉਣ ਵਾਸਤੇ ਇਹ ਤੁਸੀਂ ਜਿਹੜਾ ਓਲਿਵ ਆਇਲ ਨਾ, ਮਿੱਠਾ ਤੇਲ ਜਿਹਨੂੰ ਕਹਿ ਦਿੰਦੇ ਆ, ਉਹਦਾ ਚਮਚਾ ਸਵੇਰੇ ਉੱਠਦੇ ਆ ਪਾਣੀ ਪੀ ਲਓ, ਨਾਲ ਚਮਚਾ ਉਹ ਪੀ ਲਓ ਮਿੱਠੇ ਤੇਲ ਦਾ, ਓਲਿਵ ਆਇਲ ਦਾ, ਤੇ ਚਮਚਾ ਰਾਤ ਨੂੰ ਸੌਣ ਲੱਗਿਆਂ ਪੀ ਲਓ। ਉਹ ਤੁਹਾਡੇ ਸੈੱਲ ਦੁਬਾਰੇ ਕ੍ਰੀਏਟ ਹੋਣੇ ਸ਼ੁਰੂ ਹੋ ਜਾਣਗੇ, ਪੈਨਕ੍ਰੀਆ ਜਿਹੜੀ ਰਿਪੇਅਰ ਹੋਣੀ ਸ਼ੁਰੂ ਹੋ ਜਾਊ। ਤੇ ਉਹ ਮਹਾਰਾਜ ਕਿਰਪਾ ਕਰੇ, ਸਾਰਿਆਂ ਨੂੰ ਇਸ ਰੋਗ ਤੋਂ ਦੂਰ ਰੱਖੇ। ਤੇ ਜੇ ਹੋ ਹੀ ਗਿਆ ਤੇ ਉਹ ਇਹ ਤਰੀਕਾ ਭਾਈ, ਜਿਹੜਾ ਰੋਟੀ ਆ ਸਭ ਤੋਂ ਜ਼ਿਆਦਾ ਕਾਰਬ ਚ। ਤੇ ਹੁਣ ਮੈਂ ਫਰੂਟ ਵੀ ਸ਼ੁਰੂ ਕਰ ਲਿਆ। ਫਰੂਟ ਕਿਸੇ 'ਚ ਵੀ ਇੰਨਾ ਗਲਾਈਸੈਮਿਕ ਲੋਡ ਹੈ ਨਹੀਂ। ਗਲਾਈਸੈਮਿਕ ਹੁੰਦਾ ਜਿਹਨੂੰ ਕਹਿ ਦਿੰਦੇ ਆਪਾਂ ਮਿੱਠਾ, ਗਲੂਕੋਜ਼ ਜਿਹਨੂੰ ਕਹਿ ਦਿੰਦੇ ਆ, ਜਿਹਦੇ ਨਾਲ ਸ਼ੂਗਰ ਤਾਂ ਜਾਂਦੀ ਜ਼ਿਆਦਾ। ਪਪੀਤਾ ਵਧੀਆ, ਆੜੂ ਵਧੀਆ, ਅੰਬ ਵੀ ਖਾ ਲਓ ਭਾਵੇਂ, ਪਰ ਥੋੜਾ ਲੋੜ ਅਨੁਸਾਰ ਥੋੜਾ ਥੋੜਾ ਕਰਕੇ ਦੋ ਤਿੰਨ ਵਾਰੀ ਖਾ ਲਓ। ਐਪਲ ਵੀ ਖਾ ਸਕਦੇ, ਕਿਉਂਕਿ ਇਹਨਾਂ 'ਚ ਗਲਾਈਸੈਮਿਕ ਲੋਡ ਹੈ ਨਹੀਂ ਇੰਨਾ, ਘੱਟ ਆ। ਤੇ ਦੂਜਾ ਜਦੋਂ ਖਾਣਾ ਹੈ ਨਾ, ਪਹਿਲਾਂ ਚੈੱਕ ਕਰ ਲਓ ਵੀ ਮੇਰੀ ਮੈਂ ਤਾਂ ਲਾਈ ਹੈ ਇੱਥੋਂ, ਮੈਨੂੰ ਇੰਸ਼ੋਰੈਂਸ ਕੋ ਪੈਸੇ ਦੇ ਦਿੰਦੀ ਹੈ ਕੁਛ, ਮੈਂ ਲਾ ਲੈਣਾ।
ਤੇ ਪਹਿਲਾਂ ਚੈੱਕ ਕਰ ਲਓ ਵੀ ਜਦੋਂ ਰੋਟੀ ਖਾਣ ਖਾਣ ਲੱਗੇ ਆ ਵੀ ਇਹ ਤਾਂ ਨਹੀਂ ਸ਼ੂਗਰ ਡੇਢ ਸੌ ਤੁਹਾਡੀ, ਫੇਰ ਖਾਓ। ਉਸ ਟਾਈਮ ਤੇ ਸ਼ੂਗਰ ਚੈੱਕ ਕਰ ਲਓ। ਮੇਰੀ ਜਦੋਂ ਇੱਕ ਸੌ ਪੰਜ ਕੁ ਹੁੰਦੀ ਸ਼ੂਗਰ, ਮੈਂ ਉਦੋਂ ਰੋਟੀ ਖਾਂਦਾ ਤੇ ਉਹ ਗ੍ਰੀਨ ਚੈਨਲ ਤੋਂ ਥੱਲੇ ਮੁੜ ਆਉਂਦੀ ਆ। ਔਰ ਜਿਹੜਾ ਮੈਂ ਆਟਾ ਵਰਤਦਾ, ਪਤਾ ਨਹੀਂ ਇਹ 'ਚ ਕੀ ਆ, ਇੱਕਦਮ ਤੁਹਾਡੀ ਸ਼ੂਗਰ ਦੋ ਤਿੰਨ ਘੰਟਿਆਂ ਦੇ ਵਿੱਚ ਥੱਲੇ ਲੈ ਆਉਂਦੀ ਆ, ਇੱਕ ਸੌ ਵੀਹ ਅਠਾਰਾਂ ਤੇ। ਤੇ ਇੱਕ ਹੀ ਟਾਈਮ ਸ਼ੂਗਰ ਤਾਂ ਨੂੰ ਜਾਂਦੀ ਜੇ ਮੈਂ ਰੋਟੀ ਖਾਂਦਾ ਇਹ, ਬਾਕੀ ਪੂਰਾ ਸਮਾਂ ਜਿਹੜੀ ਸ਼ੂਗਰ ਮੇਰੀ ਲੋ ਹੀ ਰਹਿੰਦੀ ਹੈ, ਕਿਉਂਕਿ ਖਾਣਾ ਹੀ ਕੋਈ ਨਹੀਂ ਇਹੋ ਜਿਹਾ ਵਿੱਚ ਜਿਹੜਾ ਮੈਨੂੰ ਸ਼ੂਗਰ ਬਣਾਵੇ। ਤੇ ਸੈਲਡ ਬਹੁਤ ਜ਼ਰੂਰੀ ਆ। ਸੈਲਡ ਆਪਾਂ ਖਾਂਦੇ ਨਹੀਂ, ਸੈਲਡ ਦਾ ਟੇਸਟ ਹੀ ਬੜਾ ਬਣਦਾ। ਤੁਸੀਂ ਚੀਜ਼ਾਂ ਪਾ ਪੂ ਕੇ ਬਣਾਉਣਾ ਸਿੱਖ ਲਓ ਸੈਲਡ ਆਪੇ। ਤੇ ਇਹ ਕੰਮ ਆਪਣੇ ਆਪ ਕਰਨੇ ਪੈਂਦੇ, ਸਪੈਸ਼ਲ ਤੁਹਾਨੂੰ ਕੋਈ ਨਹੀਂ ਕਰਕੇ ਦਿੰਦਾ। ਵੀ ਜੇ ਕਹੋ ਮੇਰੇ ਘਰ ਦੇ ਮੈਨੂੰ ਕਰਕੇ ਦੇਣ, ਇਹ ਨਹੀਂ ਕਰਕੇ ਦੇਣੇ ਪੈਣੇ, ਇਹ ਆਪ ਕਰਨੇ ਪੈਣੇ, ਕਿਉਂਕਿ ਕੋਈ ਕਿਸੇ ਵਾਸਤੇ ਮਿਹਨਤ ਇੰਨੀ ਕਰਨੀ ਵੀ ਔਖੀ ਹੈ, ਠੀਕ ਹੈ ਨਾ? ਬੀਬੀਆਂ ਨੂੰ ਹੋਰ ਬਹੁਤ ਕੰਮ ਹੁੰਦੇ ਨੇ, ਤੇ ਜੇ ਆਪਾਂ ਕਹੇ ਵੀ ਮੈਨੂੰ ਆ ਰੋਜ਼ ਇੰਨਾ ਕੰਮ ਕਰਕੇ ਦੇ, ਇਹ ਔਖਾ ਭਾਈ। ਇਸ ਕਰਕੇ ਆਦਤ ਆਪ ਪਾ ਲਈਦੀ ਆਪਣੀ। ਉਹਨਾਂ ਸੈਲਡ ਬਣਾਉਣ ਨੂੰ ਮੈਨੂੰ ਤਾਂ ਮਿੰਟ ਪੰਜ ਲੱਗਦੇ ਆ ਕੱਟਣ ਕੁੱਟਣ ਨੂੰ। ਤੇ ਇਹ ਇਸ ਤਰ੍ਹਾਂ ਤੁਸੀਂ ਇਸ ਰੋਗ ਤੋਂ ਦੂਰ ਹੋ ਸਕਦੇ ਹੋ, ਠੀਕ ਹੈ ਨਾ? ਤੇ ਇਹਨਾਂ ਤੁਹਾਡਾ ਬਲੱਡ ਪ੍ਰੈਸ਼ਰ ਵੀ ਘਟੇਗਾ, ਤੁਹਾਨੂੰ ਸ਼ਾਂਤੀ ਵੀ ਆਏਗੀ। ਜਿਹੜੇ ਗੋਲੀਆਂ ਦਵਾਈਆਂ ਖਾਂਦੇ ਇਹਨਾਂ ਨਾਲ ਸ਼ਾਂਤੀ ਵੀ ਭੰਗ ਹੋ ਜਾਂਦੀ ਨਾ। ਦੂਸਰਾ ਵੀ ਨਾਮ ਪ੍ਰਭੂ ਦਾ ਜਪੋ, ਵਾਹਿਗੁਰੂ ਵਾਹਿਗੁਰੂ। ਇੰਨੀਆਂ ਬੇਨਤੀਆਂ ਵੀ ਜੇ ਕਿਸੇ ਨੂੰ ਫਿਰ ਵੀ ਭੁਲੇਖਾ ਰਹਿ ਗਿਆ ਹੋਵੇ ਤੇ ਉਹ ਇੱਥੇ ਮੇਰੇ WhatsApp ਤੇ ਮੈਸੇਜ ਛੱਡ ਦਿਓ। ਮੈਂ ਕਈ ਵਾਰੀ ਨੰਬਰ ਬੋਲਿਆ, ਕਿਸੇ ਵੀਡੀਓ 'ਚ ਹੋਏਗਾ, ਪਰ ਬਹੁਤ ਸਾਰੇ ਜੀਵ ਗੱਲ ਕਰਨਾ ਚਾਹੁੰਦੇ ਵੀ ਮੇਰਾ ਮੈਂ ਕੰਮ ਕਰਦਾ ਜੇ ਮੇਰੇ ਕੋਲ ਟਾਈਮ ਨਹੀਂ ਇੰਨਾ ਲੱਗਦਾ, ਤੇ ਮੈਨੂੰ ਮੈਸੇਜ ਛੱਡ ਦਿਆ ਕਰੋ ਬੋਲ ਕੇ, ਤੇ ਉਹਦਾ ਆਨਸਰ ਮੈਂ ਕਰ ਦਿਆ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।